ਸਾਰੇ ਪੁੱਛੀ ਜਾਂਦੇ ਸੱਭੇ ਦੇ ਲੈਂਟਰ ਤੇ ਨਹੀਂ ਆਇਆ, ਸੱਭੇ ਦੇ ਲੈਂਟਰ ਤੇ ਨਹੀਂ ਆਇਆ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਜੋ ਕਿ ਸੱਬੇ ਦੇ ਘਰ ਦਾ ਲੈਂਟਰ ਪਿਆ ਹੈ ਕਿ ਜੀ ਖਾਨ ਵੱਲੋਂ ਜੋ ਕਿ ਸੱਬੇ ਦੀ ਬਹੁਤ ਜ਼ਿਆਦਾ ਸਪੋਰਟ ਕੀਤੀ ਜਾ ਰਹੀ ਸੀ। ਕਈ ਪੋਡਕਾਸਟਾਂ ਵਿੱਚ ਜੀ ਖਾਨ ਵੱਲੋਂ ਸੱਬੇ ਦਾ ਜੋ ਕਿ ਹੈ ਘਰ ਦੇ ਲੈਂਟਰ ਦੀ ਵੀ ਗੱਲ ਕੀਤੀ ਜਾ ਰਹੀ ਸੀ ਕਿ ਮੈਂ ਉਸ ਦੇ ਲੈਂਟਰ ਤੇ ਜ਼ਰੂਰ ਪਹੁੰਚਾਂਗਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਸੱਬੇ ਦੇ ਲੈਂਟਰ ਉੱਪਰ ਜੋ ਕਿ ਹੈ ਗੁਲਾਬ ਸਿੱਧੂ, ਆਰਨੇ ਤੋਂ ਹੋਰ ਵੀ ਬਹੁਤ ਵੱਡੇ ਸਿੰਗਰ ਜੋ ਕਿ ਹੈ ਸੱਬੇ ਦੇ ਲੈਂਟਰ ਤੇ ਪਹੁੰਚੇ ਸਨ, ਬਟ ਜੀ ਖਾਨ ਨਹੀਂ ਸੀ ਪਹੁੰਚਿਆ ਔਰ ਸੱਬੇ ਵੱਲੋਂ ਜੀ ਖਾਨ ਤੇ ਜੋ ਕਿ ਗੁੱਸਾ ਜ਼ਾਹਿਰ ਕੀਤਾ ਜਾ ਰਿਹਾ ਸੀ। ਔਰ ਜੀ ਖਾਨ ਵੱਲੋਂ ਜੋ ਕਿ ਹੈ ਇਹ ਲਾਈਵ ਆ ਕੇ ਇੱਕ ਵੀਡੀਓ ਸਾਂਝੀ ਕੀਤੀ ਗਈ, ਉਸ ਵਿੱਚ ਕਿਹਾ ਗਿਆ ਕਿ ਮੈਨੂੰ ਪਤਾ ਹੈ ਕਿ saaba ਮੇਰਾ ਵੀਰ ਜੋ ਕਿ ਮੇਰੇ ਨਾਲ ਗੁੱਸੇ ਹੈ, ਉਹਦਾ ਗੁੱਸਾ ਹੋਣ ਵੀ ਜਾਇਜ਼ ਹੈ ਕਿ ਮੈਂ ਉਸਦੇ ਲੈਂਟਰ ਤੇ ਨਹੀਂ ਪਹੁੰਚ ਸਕਿਆ ਔਰ ਮੈਂ ਉਸ ਨਾਲ ਵਾਅਦਾ ਕੀਤਾ ਸੀ। ਔਰ ਜੀ ਖਾਨ ਵੱਲੋਂ ਕਿਹਾ ਗਿਆ ਕਿ ਮੈਂ ਇੰਗਲੈਂਡ ਸ਼ੋਅ ਲਾਉਣ ਗਿਆ ਸੀ, ਜਿਸ ਨੂੰ ਲੈ ਕੇ ਚੱਲਦਿਆਂ ਕਿ ਮੈਂ ਉਸਦੇ ਲੈਂਟਰ ਤੇ ਨਹੀਂ ਪਹੁੰਚ ਸਕਿਆ। ਔਰ ਜੀ ਖਾਨ ਵੱਲੋਂ ਕਿਹਾ ਗਿਆ ਕਿ ਮੈਂ ਜਲਦੀ India ਆ ਰਹਾ ਹਾਂ ਔਰ ਦੂਜੇ ਦਿਨ ਹੀ ਜੋ ਕਿ ਮੈਂ ਸੱਬੇ ਦੇ ਘਰ ਜਾ ਕੇ ਉਹਦੇ ਘਰ ਜਾ ਕੇ ਰੋਟੀ ਖਾਵਾਂਗਾ ਕਿ ਜਿਹੜੀ ਰੋਟੀ ਮੈਂ ਲੈਂਟਰ ਤੇ ਨਹੀਂ ਸੀ ਖਾ ਸਕਿਆ, ਹੁਣ ਮੈਂ ਰੋਟੀ ਉਸਦੇ ਘਰ ਜਾ ਕੇ ਖਾਵਾਂਗਾ। ਬਾਕੀ ਦੋਸਤੋ, ਤੁਸੀਂ ਜੀ ਖਾਨ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।
saaba ਥੋੜਾ ਜਿਹਾ ਮੇਰੇ ਤੋਂ ਗੁੱਸੇ ਹੈ ਤੇ ਮੈਂ ਤਿੰਨ ਤਰੀਕ ਨੂੰ India ਆ ਜਾਣਾ ਤੇ ਚਾਰ ਤਰੀਕ ਨੂੰ ਸੱਬੇ ਦੇ ਪਿੰਡ ਮਿਲਦੇ ਆਪਾਂ ਸਾਰੇ ਜਾਣੇ।